ਕਿਸੇ ਨੇ ਮੈਨੂੰ ਸਵਾਲ ਕੀਤਾ, ਕਹਿੰਦਾ ਮਹਾਰਾਜ ਬਾਣੀ 'ਚ ਕਹਿੰਦੇ ਆ ਵੀ ਕਿਨਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਹਿੰਦਾ ਜੇ ਇਹਦੇ ਅਰਥ ਇਹ ਬਣਦੇ ਆ ਵੀ ਇੱਕ ਕਿਣਕਾ ਹੀ ਮਨ ਵਿੱਚ ਵਸਾਉਣਾ, ਫਿਰ 1430 ਅੰਗਾਂ ਦੀ ਕੀ ਲੋੜ ਸੀ? ਇੱਕ ਕਿਣਕਾ ਹੀ ਬੜਾ ਸੀ, ਇੱਕ ਅੱਖਰ ਹੀ ਬਹੁਤ ਸੀ। ਮੈਂ ਕਿਹਾ ਗੱਲ ਤੇ ਤੇਰੀ ਸੱਜਣਾ ਬਹੁਤ ਸਿਆਣੀ ਹੈ, ਤੈਨੂੰ ਇੱਕ ਦੁਨਿਆਵੀ ਨਿੱਕੀ ਜਿਹੀ ਉਦਾਹਰਨ ਦਿੰਨਾ, ਤੂੰ ਸ਼ਾਇਦ ਸਮਝ ਜਾਏਂ। ਇੱਕ ਨਾ ਕਿਸੇ ਬੰਦੇ ਦੀ ਕੋਈ ਬਹੁਤ ਕੀਮਤੀ ਮਸ਼ੀਨ ਸੀ, ਉਹ ਖਰਾਬ ਹੋ ਗਈ। ਉਹ ਮਸ਼ੀਨ ਖਰਾਬ ਹੋਈ, ਉਹਨੇ ਬੜਾ ਅੱਗੇ ਪਿੱਛੇ ਵੇਖਿਆ, ਉੱਪਰ ਨੀਚੇ ਵੇਖਿਆ, ਬੜਾ ਟੋਹ ਟੋਹ ਕੇ ਫਰੋਲ ਕੇ ਵੇਖਿਆ, ਪਰ ਉਹਨੂੰ ਸਮਝ ਨਾ ਆਇਆ ਵੀ ਕੀ ਨੁਸਖਾ ਹੈ। ਤੇ ਉਹਨੇ ਜੀ ਮਿਸਤਰੀ ਸੱਦ ਲਿਆ। ਮਿਸਤਰੀ ਸੱਦਿਆ, ਉਹਨੇ ਆਖਿਆ ਵੀ ਸਟਾਰਟ ਕਰੋ। ਉਹਨੇ ਸਟਾਰਟ ਕੀਤੀ, ਮਸ਼ੀਨ ਚਲਾਈ। ਜਦੋਂ ਉਹਨੇ ਆਵਾਜ਼ ਸੁਣੀ, ਉਹ ਤਜਰਬੇਕਾਰ ਬੜਾ ਸੀ, ਉਹ ਕਹਿੰਦਾ ਬਸ ਬੰਦ ਕਰ ਦਿਓ। ਮਸ਼ੀਨ ਬੰਦ ਹੋਈ। ਉਹਨੇ ਆਪਣੇ ਸੰਦਾਂ ਵਿੱਚੋਂ ਇੱਕ ਨਿੱਕੀ ਜਿਹੀ ਹਥੌੜੀ ਕੱਢੀ, ਨਿੱਕਾ ਜਿਹਾ ਸੁੰਬਾ ਕੱਢਿਆ, ਉਹਨੇ ਜਿੱਥੇ ਰੱਖਣੀ ਸੀ ਉੱਥੇ ਰੱਖ ਕੇ ਸੁੰਬਾ ਸੱਟ ਨਿੱਕੀ ਜਿਹੀ ਮਾਰੀ, ਕਹਿੰਦਾ ਹੁਣ ਚਲਾਓ। ਮਸ਼ੀਨ ਠੀਕ ਹੋ ਗਈ। ਮਸ਼ੀਨ ਠੀਕ ਹੋਈ ਤੇ ਮਾਲਕ ਕਹਿੰਦਾ ਬੜਾ ਖੁਸ਼ ਹੋਇਆ ਵੀ ਮੇਰੀ ਕੀਮਤੀ ਚੀਜ਼ ਠੀਕ ਹੋ ਗਈ ਹੈ। ਮਾਲਕ ਕਹਿੰਦਾ ਮਿਸਤਰੀ ਨੂੰ, ਦੱਸੋ ਜੀ ਕਿੰਨੇ ਪੈਸੇ? ਮਿਸਤਰੀ ਗਾੜੀਓਂ ਕਹਿੰਦਾ ਵੀ 1000 ਰੁਪਈਆ ਵਾ, 1000 ਰੁਪਈਆ ਮੈਂ ਤੇਰੇ ਤੋਂ ਲੈਣਾ। ਮਾਲਕ ਕਹਿੰਦਾ ਨਿੱਕੀ ਜਿਹੀ ਸੱਟ ਦਾ 1000 ਰੁਪਈਆ, ਇਹਦੇ ਤੇ 50 ਰੁਪਈਏ ਬਣਦੇ ਆ, ਜੇ ਲੈਣੇ ਆ ਤੇ ਦੱਸ। ਤੂੰ ਕਿਹੜਾ ਨਾ ਹੱਥ ਕਾਲੇ ਕੀਤੇ, ਨਾ ਤੇਰੇ ਕੋਈ ਤੇਲ ਦਾ ਛੱਟਾ ਪਿਆ, ਨਾ ਤੇਰੀ ਮਿਹਨਤ ਹੋਈ, ਨਾ ਤੈਨੂੰ ਸਮਾਂ ਲੱਗਿਆ, ਤੇ ਇੰਨੀ ਕੁ ਸੱਟ ਦੇ 1000 ਰੁਪਈਆ ਬਹੁਤ ਜ਼ਿਆਦਾ ਹੈ। ਉਹ ਕਹਿੰਦਾ ਬਿਲਕੁਲ ਤੁਹਾਡੀ ਗੱਲ ਸਹੀ ਹੈ, ਇੰਨੀ ਕੁ ਸੱਟ ਦੇ 50 ਰੁਪਈਏ ਹੀ ਬਣਦੇ ਆ। ਕਹਿੰਦਾ ਫਿਰ 50 ਕਿਉਂ ਨਹੀਂ ਲੈਂਦਾ? ਉਹ ਕਹਿੰਦਾ ਮੈਂ ਲੈ ਤੇ ਸੱਟ ਦੇ 50 ਰੁਪਈਏ ਹੀ ਰਿਹਾ, ਤੇ ਜਿਹੜਾ ਬਾਕੀ 950 ਲੈ ਰਿਹਾ ਉਹ ਇਸ ਗੱਲ ਦਾ ਲੈ ਰਿਹਾ ਵੀ ਸੱਟ ਕਿੰਨੀ ਕੁ ਜ਼ੋਰ ਨਾਲ ਤੇ ਕਿੱਥੇ ਮਾਰਨੀ ਹੈ, ਇਸ ਨੌਲੇਜ ਦਾ 950 ਰੁਪਈਆ। ਸੱਟ ਦੇ ਤੇ 50 ਰੁਪਈਏ ਹੈ ਸਿਰਫ। ਕਿਣਕਾ ਇੱਕੋ ਹੀ ਵਸਾਉਣਾ ਗੁਰਬਾਣੀ ਦਾ, ਜ਼ਿਆਦਾ ਨਹੀਂ ਵਸਾਉਣਾ, ਕਿਣਕਾ ਇੱਕ ਵਸਾਉਣਾ। ਫਿਰ ਆਖਾਂਗੇ ਇੰਨੀ ਗੁਰਬਾਣੀ ਦੀ ਲੋੜ ਕੀ, 1430 ਅੰਗਾਂ ਦੀ ਕੀ ਲੋੜ ਹੈ? ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 1430 ਅੰਗ ਪੜ੍ਹਨੇ ਨੇ, ਕਿਉਂਕਿ 1430 ਅੰਗ ਪੜ੍ਹ ਕੇ ਹੀ ਪਤਾ ਲੱਗੇਗਾ ਇੱਕ ਕਿਣਕਾ ਇਸ ਹਿਰਦੇ 'ਚ ਕਿਵੇਂ ਵਸੇਗਾ। ਉਸ ਤੋਂ ਪਹਿਲਾਂ ਪਤਾ ਹੀ ਨਹੀਂ ਲੱਗਦਾ। ਜਿੰਨਾ ਮਰਜ਼ੀ ਦੁਨੀਆ ਦਾ ਗਿਆਨ ਹੋਵੇ, ਕਿਤੇ ਸਿੱਧਾਂ ਕੋਲੇ ਘੱਟ ਗਿਆਨ ਸੀ? ਕੋਈ ਕਹੇ ਵੀ ਸਿੱਧਾਂ ਕੋਲੇ ਗਿਆਨ ਨਹੀਂ ਸੀ? ਨਹੀਂ, ਸਿੱਧਾਂ ਕੋਲੇ ਗਿਆਨ ਬਹੁਤ ਸੀ, ਉਹਨਾਂ ਕੋਲੇ ਸਮਝਦਾਰੀ ਬਹੁਤ ਸੀ, ਪਰ ਗੁਰੂ ਨਾਨਕ ਵਰਗੀ ਉਹਨਾਂ ਕੋਲੇ ਅਧਿਆਤਮਕਤਾ ਨਹੀਂ ਸੀ। ਗੁਰੂ ਨਾਨਕ ਵਰਗਾ ਰੱਬੀ ਇਸ਼ਕ ਨਹੀਂ ਸੀ ਉਹਨਾਂ ਕੋਲੇ। ਕਰਾਮਾਤਾਂ ਬਹੁਤ ਜ਼ਿਆਦਾ ਸੀ ਉਹਨਾਂ ਕੋਲੇ। ਅੱਖ ਦੇ ਫੋਰ ਨਾਲ ਕਦੇ ਗੁਰੂ ਨਾਨਕ ਦੇ ਅੱਗੇ, ਅੱਖ ਦੇ ਫੋਰ ਨਾਲ ਕਦੇ ਗੁਰੂ ਨਾਨਕ ਦੇ ਪਿੱਛੇ, ਪਰ ਉਹਨਾਂ ਕੋਲੇ ਸਮਝ ਨਹੀਂ ਸੀ। ਗੁਰੂ ਨਾਨਕ ਨੂੰ ਸਵਾਲ ਕੀ ਪਾਇਆ? ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਕਹਿੰਦੇ, ਤੁਸੀਂ ਕਹਿੰਦੇ ਹੋ ਵੰਡ ਕੇ ਛਕੋ। ਮਹਾਰਾਜ ਕਹਿੰਦੇ ਛਕਣਾ ਚਾਹੀਦਾ।
ਇੱਕ ਤਿਲ ਦੇ ਕੇ ਕਹਿਣ ਲੱਗੇ, ਹੱਸ ਕੇ ਮਖੌਲ ਕਰਕੇ ਕਹਿੰਦੇ, ਆ ਲੈ ਇੱਕ ਤਿਲ, ਤੇ ਅਸੀਂ ਕਿੰਨੇ ਜਣੇ ਬੈਠੇ ਆ, ਵਿੱਚੇ ਤੁਸੀਂ ਐ, ਆਪਾਂ ਸਾਰੇ ਇੱਕ ਤਿਲ ਫਿਰ ਰਲ ਕੇ ਛਕੀਏ। ਜੇ ਮੈਂ ਤੁਹਾਨੂੰ ਆਖਾਂ ਤੁਸੀਂ ਕੀ ਕਰੋਗੇ ਇੱਕ ਤਿਲ ਦਾ? ਬੰਦਾ ਹਾਰ ਮੰਨ ਜਾਏਗਾ। ਇੱਕ ਤਿਲ ਨਿੱਕਾ ਜਿਹਾ 50 ਲੋਕਾਂ 'ਚ ਕਿਵੇਂ ਵੰਡੀਏ? ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਅੱਗੋਂ ਹੋਰ ਪਿਆਰ ਨਾਲ ਹੱਸੇ, ਕਹਿੰਦੇ, ਸਿੱਧੋ, ਇਹ ਤੇ ਗੱਲ ਸਵਾਲ ਹੀ ਬੜਾ ਨਿੱਕਾ ਜਿਹਾ। ਇੱਕ ਤਿਲ, ਕਹਿੰਦੇ ਦੱਸੋ ਕਿੰਨਿਆਂ 'ਚ ਵੰਡਣਾ ਹੈ, ਕਿੰਨਿਆਂ 'ਚ ਵੰਡਣਾ? ਉਹ ਕਹਿੰਦੇ ਕਿੰਨਿਆਂ ਦਾ ਕੀ ਗੱਲ, ਜਿੰਨੇ ਖਲੋਤੇ ਆ ਘੱਟੋ ਘੱਟ ਇਹਨਾਂ 'ਚ ਤੇ ਵੰਡ ਕੇ ਵਿਖਾਓ। ਮਹਾਰਾਜ ਨੇ ਤਿਲ ਕੁੰਡੇ 'ਚ ਪਾਇਆ, ਉੱਤੋਂ ਚਾਰ ਤੁਬਕੇ ਪਾਣੀ ਦੇ ਪਾਏ ਤੇ ਘੋਟਾ ਮਾਰਿਆ ਤੇ ਮਹਾਰਾਜ ਨੇ ਹੋਰ ਪਾਣੀ ਪਾਇਆ। ਕਹਿੰਦੇ ਹੁਣ ਦੱਸੋ ਕਿੰਨਿਆਂ 'ਚ ਵੰਡਣਾ ਇਹ? ਇਹ ਤੇ ਹੁਣ ਪਾਣੀ 'ਚ ਮਿਲਿਆ ਕਿ ਨਹੀਂ? ਕਹਿੰਦੇ ਹਾਂ ਜੀ ਮਿਲ ਗਿਆ। ਕਹਿੰਦੇ ਫਿਰ ਹੁਣ ਦੱਸੋ ਇਸ ਨੂੰ ਕਿੰਨਿਆਂ 'ਚ ਵੰਡਣਾ? ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀਆਂ ਤਾਂ ਦੁਨਿਆਵੀ ਗੱਲਾਂ ਅੱਗੇ ਉਹ ਬੜੇ ਬੌਣੇ ਸੀ ਤੇ ਅਧਿਆਤਮਿਕ ਦੀਆਂ ਗੱਲਾਂ ਤੇ ਬੜੀ ਦੂਰ ਦੀ ਗੱਲ ਸੀ ਮਹਾਰਾਜ ਸਾਹਿਬ ਦੀ। ਗਿਆਨ ਨਹੀਂ ਸੀ ਘੱਟ ਉਹਨਾਂ ਕੋਲੇ, ਉਹਨਾਂ ਕੋਲੇ ਅੰਦਰ ਦਾ ਪ੍ਰੇਮ ਨਹੀਂ ਸੀ ਰੱਬ ਪ੍ਰਤੀ, ਉਹ ਪੈਦਾ ਕਰਨਾ ਅਸੀਂ।